ਲੈ ਸੱਜਣੋ, ਪਿੰਡ ਕਾਨੇਕਿਆਂ ਤੋਂ ਇੱਕ ਮੱਝ ਤਾਂ ਆ ਲੱਗਿਆ ਬਾਈ ਕੋਲੇ ਚੰਗੇ ਰਿਕਾਰਡ ਵਾਲੀ, ਚੰਗੇ ਮਿਲਕ ਵਾਲੀ ਦਿਖਾਉਣਾ, ਤੇ ਇੱਕ ਤੁਹਾਨੂੰ ਫੁੱਲ ਵੱਡੀ ਤੋਕੜ ਗੱਬਣ ਝੋਟੀ ਦਿਖਾ ਦਾਂਗੇ, ਨਾਲ ਆ ਗਈ ਕੱਟੀ। ਤੇ ਇੱਕ ਸੱਜਣੋ ਤੁਹਾਨੂੰ ਆਹ ਦਿਖਾ ਦਾਂਗੇ ਬੂਰੀ ਕੱਟੀ। ਇਹ ਮੰਨ ਲਓ ਟੋਟਲ ਤਿੰਨ ਨਗ ਦਿਖਾ ਦਾਂਗੇ ਤੇ ਤਿੰਨੇ ਬਿਲਕੁਲ ਸਾਫ਼ ਸੁਥਰੇ ਦਿਖਾ ਦਾਂਗੇ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਕਰੀਬਨ ਤਕਰੀਬਨ ਇਹ ਸੱਜਣ ਨੂੰ ਸਾਰੇ ਭਰਾ ਹੀ ਜਾਣਦੇ ਆ, ਤਕਰੀਬਨ ਦੂਜੇ ਤੀਜੇ ਦਿਨ ਵੀਡੀਓ ਹੁੰਦੀ ਆ ਬਾਈ ਦੀ।
ਪੜਦਾ ਚੱਕ, ਖੁੱਲੀ ਤੇ ਚੜ ਕੇ ਪੜਦਾ ਚੱਕ।
ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਭਰਾ, ਹੋਰ ਕਿਵੇਂ ਆ?
ਆ ਗਈ। ਵਧੀਆ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ ਆ।
ਜਮਾ ਜੀ।
ਨਾਮ ਤੇ ਨੰਬਰ ਬੋਲ ਦਿਓ।
ਨਾਮ ਹਰਜਿੰਦਰ ਸਿੰਘ ਵੀਰੇ, ਨੰਬਰ 7710779391।
9391 ਹਨਾ।
ਹਾਂਜੀ।
ਲੈ ਹਰਜਿੰਦਰ, ਸ਼ੁਰੂ ਫਿਰ ਆ ਵੱਡੀ ਮੱਝ ਤੋਂ ਕਰ ਲਈਏ। ਲੈ ਹੋ ਜਾ ਸਾਈਡ ਨੂੰ ਕਰ, ਇੱਕ ਵਾਰੀ ਨਾ ਇਹਦੀ ਬਾਡੀ ਤੇ ਨਸਾਂ ਨੁਸਾਂ ਕਰਾ ਦੇ ਚੈੱਕ।
ਹਾਂਜੀ ਹਾਂਜੀ, ਕਰ ਲਓ।
ਇਹ ਮੰਨ ਲਾ ਵੀ ਕੱਲੀ ਕੱਲੀ ਨਸ ਦਿਖਦੀ ਆ ਹਨਾ, ਆ ਬਰੀਕ ਫੁੱਲ।
ਹਾਂਜੀ ਹਾਂਜੀ
ਤੇ ਹੁਣ ਕਰਾ ਦੇ ਕਰੀ ਥਣ ਲੇਵੇ ਦੀ ਸਾਫ, ਉਹ ਸਿਸਟਮ ਨਹੀਂ। ਕੱਦ ਕਾਠ ਵੀ ਚੰਗਾ ਤੇ ਲੰਬੀ ਵੀ ਚੰਗੀ ਆ। ਇੱਥੋਂ ਕਰਾ ਦੀ ਚੈੱਕ, ਸੁਭਾਅ ਦੀ ਵੀ ਠੰਡੀ ਤੇ ਨਸਲ ਆ ਗਈ ਫੁੱਲ ਆ। ਤੇ ਜਦੋਂ ਇੱਧਰਲੇ ਬੰਨੇ ਜਾਊ ਨਾ ਕਰੀ, ਆਰਡਰ ਤੇ ਮਾਰਦੀ ਕੈਮਰਾ, ਬਾਈ ਕਹਿੰਦਾ ਕੱਢਦੀ ਆ ਦੇਣਾ ਜੇ।
ਹਾਂਜੀ ਹਾਂਜੀ।
ਤੇ ਇੱਥੋਂ ਕਰਾ ਦੇ ਚੈੱਕ, ਤੋਰ ਜੋ ਬਰਾ ਖੋਲ ਕੇ। ਸੂਆ ਕਿਹੜਾ ਸੂੰਦੀ ਆ ਬਾਈ?
ਸੂਆ ਬਈ ਤੀਜਾ, ਜੈਨੂਅਨ ਤੀਜਾ ਸੂਆ।
ਤੀਜਾ ਸੂਆ। ਕਿੰਨੇ ਦਿਨ ਕੱਢਦੀ ਆ?
ਕੱਢ ਜੂ ਬਈ 5-4 ਦਿਨ ਬਾਅਦ, ਗੱਡੀ ਦੇ ਸਬਰ ਨਾਲ ਆਉਂਦੀ ਛੇਤੀ ਸੂਪੇ।
ਠੀਕ ਆ, ਸੂਆ ਤੀਜਾ, ਬਾਈ ਕਹਿੰਦਾ ਦਿਨ ਪੰਜ ਚਾਰ ਕੱਢ ਦੂ, ਪਰ ਮੱਝ ਦੇ ਫੀਚਰ ਦੱਸਦੇ ਆ ਵੀ ਯਾਰ ਦੁੱਧ ਚੰਗਾ ਪਾ ਦੂਗੀ ਹਨਾ।
ਦੁੱਧ ਬਈ ਪਹਿਲੇ ਦੂਜੇ ਸੂਏ 16 ਲੀਟਰ, ਪਹਿਲੇ ਸੂਏ 14 ਲੀਟਰ ਪਾਇਆ, ਕਿ 18 ਕਿਲੋ ਦੀ ਉਮੀਦ ਹੈ ਵੀਰੇ ਤੋਂ ਐਤਕੀ।
ਠੀਕ ਆ, ਥੋੜਾ ਜਿਹਾ ਉੱਚੀ ਬੋਲੇ। 18 ਦੇ ਲਗਭਗ ਪਾ ਦੂ।
ਹਾਂਜੀ ਹਾਂਜੀ।
ਹਾਂ, ਬਾਈ ਕਹਿੰਦਾ 18 ਦੇ ਲਗਭਗ ਪਾ ਦੂ। ਦੂਜੇ ਸੂਏ 16 ਕਿਲੋ ਦਿੱਤਾ ਤੇ ਪਹਿਲਾਂ ਨੇ ਦਿੱਤਾ ਬਾਈ ਕਹਿੰਦਾ 14 ਕਿਲੋ। ਤੇ ਇਹ ਮੰਨ ਸਕਦੇ ਆ ਬਾਈ ਕੇਰਾਂ ਹੋਰ ਕਮਾ ਤੇ ਪੈਰਾਂ ਪੂਰਾਂ ਦੀ ਬਾਲੀ ਸ਼ੁੱਧਾ ਥੱਲੋਂ ਹਨਾ, ਕੋਈ ਨੌ ਨੂੰ ਨਹੀਂ ਵਧਿਆ ਹੋਇਆ ਕਿਸੇ ਵੀ ਪੱਖ ਤੋਂ।
ਬਾਲੀ ਬਾਲੀ ਜਮਾ ਵੀਰੇ, ਇੱਕ ਨੰਬਰ। ਬਾਕੀ ਸੁਭਾਅ ਬਹੁਤ ਠੰਡੀ ਹੈਗੀ।
ਤੇ ਬਾਕੀ ਸੁਭਾਅ ਦੀ ਠੰਡੀ ਤੇ ਨਸਲ ਇਹ ਕਹਿ ਸਕਦੇ ਆ ਵੀ ਫੁੱਲ ਨਸਲ ਆ ਹਨਾ, ਜਿੰਨੇ ਕੁ ਫੀਚਰ ਦੁੱਧ ਵਾਲੀ ਮੱਝ 'ਚ ਆਪਾਂ ਕਹਿੰਦੇ ਚਾਹੀਦੇ ਆ।
ਹਾਂਜੀ ਹਾਂਜੀ। ਬਾਕੀ ਵੀਰੇ ਦੁੱਧ ਵਾਲੀ ਮੈਂਸ ਆ ਵੀ ਐ ਮੰਨ ਲਓ 17-18 ਕਿਲੋ ਦੁੱਧ ਮੈਨੂੰ ਬਹੁਤ ਹੋ ਜਾਂਦਾ, ਬਾਕੀ ਕੱਢੂਗੀ।
ਠੀਕ ਆ, ਚੜਾਈ ਚੜੂਈ ਫੁੱਲ ਆ ਗਈ ਹੈ ਨਾ।
ਹਾਂ ਹਾਂਜੀ ਹਾਂਜੀ
ਆ ਚੜਾਈ ਚੜੂਈ ਆ ਗਈ ਫੁੱਲ, ਸਿੰਗ ਗੋਲ ਆ ਗਿਆ, ਬਾਡੀ ਦੇ ਢਾਂਚੇ ਦੇ ਹਿਸਾਬ ਨਾਲ ਪੂਰਾ ਜੱਚਦਾ ਹਨਾ।
ਹਾਂਜੀ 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 ਵੀਰੇ।
ਆ ਕੁਆਲਿਟੀ ਵਾਲੀ ਮੱਝ ਆ, ਕਿਉਂਕਿ ਜਿਵੇਂ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ ਵੀ ਦੁੱਧ ਵਾਲੇ ਫੀਚਰ ਨੇ, ਬਰੀਕ ਫੁੱਲ ਆ ਤੇ ਬਾਕੀ ਲੇਵਾ ਬੜਾ ਸੋਹਣਾ ਰੱਖਦੇ ਆ ਥੱਲੋਂ ਹਨਾ, ਅੱਗੇ ਪਿੱਛੇ ਦਾ ਲੇਵਾ ਰੱਖਦੇ ਆ।
ਹਾਂਜੀ ਹਾਂਜੀ ਵੀਰੇ।
ਸੁਭਾਅ ਦੀ ਬਾਈ ਕਹਿੰਦਾ ਬਹੁਤ ਠੰਡੀ ਆ।
ਬਾਕੀ ਸਿਰੇ ਸੁਭਾਅ ਦੀ ਜਮੀ ਬਿਲਕੁਲ ਹੀ ਠੰਡੀ ਆ, ਗਾਵਾਂ ਵਾਲੀ ਕੰਮ ਆ, ਗਾਵਾਂ ਵਾਲੀ ਕੰਮ ਆ, ਜਿਵੇਂ ਗਾਵਾਂ ਥੱਲੇ ਗੱਭਣਾਂ ਥੱਲੇ ਬੈਠੇ ਰਹਿਣੇ ਆਪਾਂ, ਉਦਾਂ ਦੀ ਆ ਸੁਭਾਅ।
ਆ ਸੁਭਾਅ ਦਾ ਗਰਮ ਗਰਮ ਵਾਲਾ ਸੀਨ ਨਹੀਂ ਹੈਗਾ। ਠੀਕ ਹੈ, ਤੇ ਬਾਕੀ ਇੱਥੋਂ ਕਰਾ ਦੀ ਕਰੀ ਚੱਕ, ਬਰੀਕ ਵਾਲੀ ਆ ਯਾਰ ਹਨਾ, ਮੋਟਾਪਨ ਨਹੀਂ ਹੈਗਾ।
ਹਾਂਜੀ ਹਾਂਜੀ।
ਲੈ ਕਿਤੋਂ ਵੀ ਚੱਕ ਲਾ, ਉਹ ਚੀਜ਼ ਨਹੀਂ ਹੋਊਗੀ ਕਿਤੋਂ ਵੀ ਮੋਟਾ।
ਨਹੀਂ
ਅਸਲ ਦੁੱਧ ਵਾਲੀ ਮੱਝ ਆ। ਅੱਗੇ ਮੈਂ ਕਹਿੰਦਾ ਹੁੰਦਾ ਖਰੀਦਦਾਰ ਦੀ ਕਿਸਮਤ ਆ ਹਨਾ।
ਹਾਂਜੀ ਹਾਂਜੀ। ਅੱਗੇ ਵੀਰੇ ਹਾਂ ਜਿੰਨਾ ਕਿ ਆਪਾਂ ਸੇਵਾ ਕਰਾਂਗੇ ਉਹਨਾਂ ਕੱਢ ਲਾਂਗੇ।
ਠੀਕ ਆ, ਪਰ ਮੱਝ ਯਾਰ ਪਰਸਨਲੀ ਦੱਸਦਾ, ਮੱਝ ਬਹੁਤ ਚੰਗੀ ਲੱਗੀ, ਸੁਭਾਅ ਦੀ ਵੀ ਠੰਡੀ।
ਬਾਕੀ ਗੋਠਾ ਗਾਠਾ ਦੇਖ ਲਓ ਅੱਗੇ ਤੋਂ ਲੇਵਾ।
ਤੇ ਅਗਾਂਹ ਵਾਲੇ ਬੰਨੇ ਮਾਰਦੀ ਗਰੀ ਕੈਮਰਾ, ਗਾੜੀ ਵੀ ਇਹਦੀ ਚੰਗੀ ਹੋਊਗੀ। ਮੈਂ ਇਹਦੀ ਜਿਹੜੇ ਹਿਸਾਬ ਨਾਲ ਥਣ ਲੱਗਿਆ ਗਾਂਹ ਵਾਲੇ ਬੰਨੇ, ਤੇ ਪਛਾਣ ਨੂੰ ਹੋ ਕੇ ਆਰਡਰ ਕਰਾ ਦੀ ਚੈੱਕ, ਅੱਗੇ ਪਿੱਛੇ ਦਾ ਲੇਵਾ ਰੱਖੂਗੀ, ਸ਼ੂ ਤੱਕ ਆਰਡਰ ਲਾ ਦੂ।
ਹਾਂਜੀ ਹਾਂਜੀ ਵੀਰੇ। ਹਾਂ ਹਾਂ ਵੀਰੇ, ਜਦੋਂ ਸੂਗੀ ਜਮਾ ਫੋਕੀ, ਜਮਾ ਬੋਲੀ ਨਿਕਲੂ ਜਵਾਈ ਦੀ।
ਚਵਾਈ ਦੀ ਫੋਕੀ ਜਮਾ ਜਮੀ ਪੋਲੀ। ਕਿੰਨੇ ਦਿਨ ਦੱਸਿਆ ਇਹਦੇ?
ਬਈ ਲੈਂਦੀ ਆ 5-4 ਦਿਨ ਦੱਸਿਆ ਮਾਲਕ ਨੇ।
ਤੇ ਪਛਾਣ ਤੋਂ ਗਰੀ ਬਾਡੀ ਦਿਖਾ ਦੀ, 5 ਤੋਂ 4 ਦਿਨ ਬਾਈ ਕਹਿੰਦਾ ਕੱਢ ਦੂ। ਕਿੰਨੇ ਪੈਸੇ ਲੈ ਲਾਂਗੇ ਅੱਜ ਗੱਬਣ ਦੇ?
ਮੁੱਲ ਤਾਂ ਵੀਰੇ 1.70 ਕਰਦੇ ਆ, 1.65 ਦੀ ਦੇ ਦਾਂਗੇ, ਮਾਣ ਤਾਨ ਕਰ ਦਾਂਗੇ 1.65 ਚ।
ਠੀਕ ਆ। 1 ਲੱਖ ਤੇ 65 ਚੋਂ ਵੀ ਨਾ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਰਸ਼ੀਅਨ ਟੈਂਕ ਵਰਗੀ ਮੱਝ ਦਿਖਾਤੀ ਤੁਹਾਨੂੰ, ਫੁੱਲ ਲੇਵਾ ਬਣਾਊਗੀ।
ਪਰ ਬਾਕੀ ਆਇਆ ਅੱਜ ਗੱਬਣ ਗੱਬਣ ਦਾ ਰੇਟ ਆ, ਜਿੱਦਣ ਬੱਚਾ ਬਾਹਰ ਆ ਗਿਆ ਉਦਣ ਮੈਨੇ ਕੁਛ ਹੋਰ ਹੀ ਬਣ ਜਾਣਾ।
ਠੀਕ ਆ, ਠੀਕ ਆ। ਉਦਣ ਦਾ ਰੇਟ ਉਦਾਂ ਦਾ ਹੋਊਗਾ। ਅਗਾੜੀ ਤਾਂ ਇਹਦੀ ਇਹ ਮੰਨ ਲਓ ਵੀ ਬਾਹਲੀ ਕਮਾਲ ਦੀ ਹੋਊਗੀ ਮੱਝ ਦੀ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ ਗਈ ਤੇ ਜਿਹੜੇ ਹਿਸਾਬ ਨਾਲ ਇਹਦਾ ਕਹਿ ਲਈਏ ਆਰਡਰ ਆ ਗਿਆ ਥੱਲਿਓਂ ਤੇ ਉੱਤੋਂ ਬਰੀਕ ਆ ਗਈ ਜਮਾ, ਹਨਾ।
ਹਾਂਜੀ ਹਾਂਜੀ ਵੀਰੇ, ਬਾਕੀ ਸੁਭਾਅ ਬਹੁਤ ਠੰਡਾ ਨਾ। ਹਾਂਜੀ
ਅਸਲ ਮੱਝ ਦਿਖਾਤੀ ਤੁਹਾਨੂੰ ਤੇ ਹੁਣ ਤੁਹਾਨੂੰ ਦਿਖਾ ਦੇਣਾ, ਇਹ ਮੰਨ ਲਓ ਵੀ ਆ ਤਾਂ ਫੁੱਲ ਵੱਡੀ ਕਹਿ ਲਈਏ, ਫੁੱਲ ਵੱਡੀ ਆ ਨਾ।
ਹਾਂਜੀ ਹਾਂਜੀ ਵੀਰੇ,
ਇਹ ਕਿਹੜਾ ਸੂਆ ਸੂੰਦੀ ਅੱਗੇ?
ਇਹ ਤੀਜਾ ਸੂਆ ਸੂੰਦੀ ਆ ਵੀਰੇ, ਦੂਜਾ ਸੂਆ ਸੂਈ ਵੀ ਆ ਇਹ।
ਠੀਕ ਆ ਗੱਲ ਆ। ਹੋਈ ਸਾਈਡ ਨੂੰ ਨਾਲ ਆ ਕੱਟੀ ਆ, ਨਾਲ ਆ ਕੱਟੀ ਵੀ ਜਾਊਗੀ ਇੱਕ ਨਾਲ।
ਸੱਤ ਨਾਲਾ ਕੱਟੀ ਆ ਵੀਰੇ।
ਇਹ ਮੰਨ ਲਓ ਇੱਕ ਤਾਂ ਇਹ ਆ, ਨਾਲ ਦੋ ਤਾਂ ਇਹ ਹੋ ਗਏ, ਤੀਜਾ ਇਹਦੇ ਅੰਦਰ ਆ। ਤਿੰਨ ਨਗ ਦੇਵਾਂਗੇ ਅੱਜ ਇੱਕ ਨਗ ਦੇ ਰੇਟ 'ਚ ਨਾ।
ਹਾਂਜੀ ਹਾਂਜੀ ਵੀਰੇ, ਤਿੰਨ ਨਗ ਦੇ ਦਾਂਗੇ। ਹਾਂਜੀ ਹਾਂਜੀ ਵੀਰੇ, ਬਾਕੀ ਸਿਰੇ 7 ਮਹੀਨੇ ਤੋਂ ਉੱਪਰ ਆ ਗੱਬਣ ਵੀਰੇ ਇਹ, 28 ਤਰੀਕ ਨੂੰ 7 ਮਹੀਨਿਆਂ ਦੀ ਗੱਬਣ ਹੋ ਗਈ।
ਆ ਜਾ ਚੋਬਰਾ ਤੋਰ ਦੇ ਖੋਲ ਕੇ। ਕਿੰਨੇ ਮਹੀਨਿਆਂ ਦੀ ਗੱਭਣ ਬਾਈ? ਕਿੰਨੇ?
ਅਬ ਦਿਨ ਉੱਪਰ ਹੀ ਲੰਘ ਗਏ ਹੁਣ।
ਠੀਕ ਆ। ਆ ਕਾ ਇੱਕ ਦਿਨ ਹੋ ਗਏ ਉੱਤੇ ਮੇਰਾ ਖਿਆਲ।
ਆ ਅੱਜ 5-4 ਤਰੀਕ ਹੋ ਗਈ ਵੀਰੇ।
ਠੀਕ ਆ, 4-5 ਦਿਨ, 7 ਮਹੀਨਿਆਂ ਤੋਂ ਉੱਤੀ ਹੋ ਗਏ ਗੱਭਣ ਨੂੰ।
ਹਾਂ ਹਾਂ, ਉੱਤੀ ਹੋ ਗਏ ਵੀਰੇ ਗੱਬਣ ਨੂੰ ਵੀਰੇ।
ਦੁੱਧ ਹਲੇ ਵੀ ਦਿੰਦੀ ਆ?
ਦੁੱਧ ਹਲੇ ਵੀ 6 ਲੀਟਰ ਆ ਥੱਲੇ, ਲੰਮਾ ਟਾਈਮ।
ਆ ਲੰਬਾ ਟਾਈਮ ਦੇਣ ਵਾਲੀ ਦੁੱਧ ਆ ਨਾ।
ਪਰ ਬਾਕੀ ਤਾਜੀ ਸੂਈ ਦੁੱਧ ਇਹ 18 ਤੋਂ 19 ਲੀਟਰ ਪਾਉਂਦੀ ਆ ਝੋਟੀ।
ਠੀਕ ਆ ਗੱਲ। 18-19 ਦੇ ਲਗਭਗ ਬਾਈ ਕਹਿੰਦਾ ਦੰਦੀ ਆ ਤੇ ਵੱਡੀ ਰਹੂਗੀ ਫੁੱਲ।
ਬਾਕੀ ਵੱਡੀ ਤਾਂ ਫੁੱਲ ਆ ਵੀਰੇ ਜਮਾ।
ਸੂਆ ਕਿਹੜਾ ਦੱਸਿਆ? ਤੀਜਾ ਆ।
ਸੂਆ ਤੀਜਾ ਸੂਗੀ ਅੱਗੇ, ਆਪਾਂ ਨਾਲ ਖੜ ਕੇ ਕੱਦ ਦਾ ਆਈਡੀਆ ਕਰਾ ਦਿੰਨੇ ਆ।
ਸੂਆ ਬਾਈ ਕਹਿੰਦਾ ਜੈਨੂਅਨ ਤੀਜਾ ਸੂਗੀ। ਠੀਕ ਆ ਗੱਲ। ਨਾ ਫੁੱਲ ਵੱਡੀਆਂ 'ਚ ਹੀ ਆ ਗਈ, ਇਹ ਤਾਂ ਆਪਾਂ ਕਹੀ ਦਿੱਤਾ। ਚਬਾਈ ਦੀ ਕਿਵੇਂ ਆ?
ਚਵਾਈ ਦੀ ਵੀਰੇ ਪੋਲੀ, ਪੂਰੀ ਪੋਲੀ ਜਮਾ ਅਸਲ।
ਜਮਾ ਅਸਲਾ ਕੱਟੀ ਦੀ ਮਿਲਦੀ ਆ।
ਕੱਟੀ ਤੇ ਮਿਲਦੀ ਆ ਵੀਰੇ ਰਿੰਕ ਕੇ ਜਮਾ ਦੋਹੇ ਟਾਈਮ।
ਠੀਕ ਆ। ਗਹਿਰੀ ਉਰਲੇ ਬੰਨੇ ਦਿਖਾਈ, ਲੰਬਾਈ ਖੜੀ ਖੜਨੀ ਖੁੜਨੀ ਕਰਾ ਦੇ ਚੈੱਕ, ਇਹ ਇੱਥੋਂ ਕਰਾ ਦੀ ਚੈੱਕ। 7 ਮਹੀਨਿਆਂ ਤੋਂ ਉੱਤੇ ਗੱਭਣ ਹੋ ਗਈ, ਨਾਲ ਆ ਗਈ ਕੱਟੀ, ਹਜੇ ਵੀ 6 ਕਿਲੋ ਦੁੱਧ ਆ।
ਹਜੇ ਵੀ 6 ਕਿਲੋ ਦੁੱਧ ਆ ਵੀਰੇ।
ਤਾਜੀ ਦਾ ਬਾਈ ਕਹਿੰਦਾ 17-18 ਦੇ ਲਗਭਗ ਆ। ਤੇ ਅੱਜ ਕਿੰਨੇ ਪੈਸੇ ਲੈ ਲਾਂਗੇ ਹਰਜਿੰਦਰ ਇਹਦੇ?
ਅੱਜ ਵੀਰੇ ਇਹ ਮੁੱਲ ਤਾਂ ਜਿਹੜਾ ਮਰਜ਼ੀ ਕਰਾ ਲਈਏ ਕਰ ਲਈਏ, ਇੱਕ 15 ਦੀ ਦੇ ਦਾਂਗੇ ਆਪਾਂ, 15,000 ਦੀ ਕੱਟੀ ਰੱਖ ਲਾਂਗੇ ਅੱਜ।
ਠੀਕ ਹੈ।
ਐਸ
ਜੇ ਕਿਸੇ ਨੇ ਅੱਜ ਆ ਕੱਟੀ ਕਟਾਉਣੀ ਆ, ਝੋਟੀ ਕੱਲੇ ਲੱਖ ਦੀ ਰਹਿ ਗਈ।
ਝੋਟੀ ਗੱਲੇ ਲੱਖ ਦੀ ਦੇ ਦਾਂਗੇ।
ਠੀਕ ਆ, ਥੱਲੋਂ ਕਸਿਆਰ ਰਹੂਗੀ ਜਮਾ।
ਹਾਂਜੀ ਵੀਰੇ, ਬਾਕੀ ਇਦਾਂ ਦੀ ਕੋਈ ਵੇਚਦਾ ਕੋਈ ਟਾਵਾਂ ਟਾਵੀਂ ਘਰ ਹੁੰਦਾ ਬਾਈ, ਤੋਕੜਾਂ ਗੱਭਣਾਂ ਤੁਸੀਂ ਵੀ ਮਿਲਦੀ ਨੀ ਨਾ ਆਪ ਨੂੰ।
ਠੀਕ ਆ ਗੱਲ। ਆ ਆ ਆ ਆ ਵਾਲ ਜੇ ਕਿਵੇਂ ਜੇ ਹੋ ਗਏ ਇੱਥੋਂ?
ਇਹ ਤਾਂ ਵੀਰੇ ਉਵੇਂ ਬੈਠਣ ਬੁੱਠਣ ਨਾ ਹੋ ਗਏ ਬਸਾਬ ਚ।
ਠੀਕ ਆ, ਵੀ ਬਾਥਰੂਮ 'ਚ ਤੰਗੀ 'ਚੋਂ ਆਈ ਹੋਣੀ।
ਹਾਂ ਹਾਂ, ਬਾਥਰੂਮ ਤੰਗੀ ਚ ਡੇਅਰੀ ਚ ਹੋਈ ਆ ਵੀਰੇ ਤਾਜੀ ਆਪਣੀ, ਤੇ ਤਾਜੀ ਦੀ ਵੀਡੀਓ ਮਿਲ ਜੂ।
ਤਾਜੀ ਆਪਣੀ ਦਿੱਤੀ ਹੋਈ ਆ,
2 ਮਹੀਨੇ ਦੀ ਸੂਈ ਦੀ ਵੀਡੀਓ, 2 ਮਹੀਨੇ ਸੂਈ ਦਿੱਤੀ ਸੀ ਵੀਰੇ 18 ਕਿਲੋ ਦੁੱਧ ਚ ਖਾ ਕੇ ਆਪਾਂ।
ਉਹ ਉਦੋਂ ਦੀ ਵੀਡੀਓ ਥੱਲੋਂ ਭਰੀ ਦੀ ਹੈਗੀ ਆ।
ਹਾਂ, ਥੱਲੋਂ ਭਰੀ ਦੀ ਵੀਡੀਓ ਮਿਲ ਜੂ ਵੀਰੇ।
ਲੈ ਠੀਕ ਆ ਗੱਲ, ਸਾਰੀਆਂ ਤਸੱਲੀਆਂ ਬਾਈ ਨੇ ਦੇਤੀਆਂ। ਤੇ ਬਾਕੀ ਖਾਸ ਗੱਲ ਇਹ ਆ ਵੀ ਦੁੱਧ ਬਹੁਤ ਲੰਮਾ ਸਮਾਂ ਦੇਣ ਵਾਲੀ ਝੋਟੀ ਆ ਨਾ।
ਹਾਂ ਹਾਂ, ਹਾਂਜੀ ਹਾਂਜੀ ਵੀਰੇ, ਚੈੱਕ ਦੀ ਕੋਈ ਚੱਕਰ, ਹਾਂ ਚੈੱਕ ਕੇ ਆਪਦੀ ਤਸੱਲੀ ਕਰਾ ਲੈ।
ਚੈੱਕ ਬਾਈ ਦੇ ਘਰੋਂ ਕਰਾ ਕੇ ਲੈ ਜਿਓ ਜਿਹੜਾ ਭਰਾ ਲੈ ਕੇ ਜਾਊ, ਹਨਾ। ਆ ਨਾਲ ਆ ਕੱਟੀ ਰਹੂਗੀ ਤੇ ਨਾਲ ਝੋਟੀ 1.15 ਦੀ ਦੇ ਦੇਣੀ ਆ ਬਾਈ ਕਹਿੰਦਾ, ਜੇ ਕਿਸੇ ਨੇ ਦੋਵੇਂ ਲੈਣੀ ਉਦਾਂ ਦਾ ਹੋ ਜੂ।
200 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਵੀਰੇ ਦੋਹਾਂ ਦਾ।
ਠੀਕ ਆ ਗੱਲ। ਤੇ ਹੁਣ ਘਰੀ ਆਏ ਤੇ ਮਾਰ ਕੈਮਰਾ, ਉਹਦਾ ਤਾਂ ਬਲੈਕ ਵਾਲਾ ਕੰਮ ਹੀ ਰਹਿੰਦਾ ਬੂਰੀ ਦਾ ਤਾਂ।
ਹਾਂਜੀ ਹਾਂਜੀ ਵੀਰੇ, ਥਣ ਸਿੰਗਲ 4 ਵੀਰੇ।
ਥਣ ਸਿੰਗਲ ਚਾਰ ਨੇ ਤੇ ਇੱਥੋਂ ਕਰਾ ਦੀ ਕਰੀ ਚੈੱਕ, ਥਣ ਕਰਾ ਦੇ ਚੈੱਕ, ਸਿੰਗਲ ਚਾਰ, ਕੱਲਾ ਕੱਲਾ ਥਣ, ਰੰਗ ਬੂਰਾ, ਸਿੰਗ ਜਮਾ ਪਤਲਾ।
ਹਾਂਜੀ ਹਾਂਜੀ
ਤੋਰ ਦੇ ਚੋਬਰਾ ਖੋਲ ਕੇ ਆ ਜਾ ਫਿਰ। ਕਿੰਨੀ ਕੁ ਉਮਰ ਹੈ ਇਹਦੀ?
ਉਮਰ ਦਾ ਵੀਰੇ ਇਹਦੀ 8 ਤੋਂ 9 ਮਹੀਨਿਆਂ ਦੀ ਉਮਰ ਹੈ ਜੀ।
10 ਦੀ ਹੋਊ, 10 11 ਦੀ ਮੰਨ ਲਾ, ਮਹੀਨਾ 2 ਮਹੀਨੇ ਮਾਲਕ ਘੱਟ ਵੀ ਦੱਸ ਦਿੰਦਾ।
10 ਦੀ ਹੋਊ ਵੀਰੇ, 10 11 ਦੀ ਮੰਨ ਲਓ ਵੀਰੇ। ਹਾਂਜੀ ਹਾਂ, ਬੂਰੀ ਦੀ ਹੈ ਵੀਰੇ।
ਇਹ ਬੂਰੀ ਮੱਝ ਦੀ ਹੈ ਕਿ ਕਾਲੀ ਦੀ ਹੈ? ਕਿੰਨੇ ਕੁ ਦੁੱਧ ਵਾਲੀ ਦੀ ਹੈ?
ਉਹ ਤਾਂ ਵਧੀਆ ਦਿੰਦੀ ਸੀ, 15 ਤੋਂ ਪਲੱਸ ਚੱਲੀ ਦੀ ਸੀ ਇਹਦੀ ਮਾਂ।
ਠੀਕ ਆ। ਇਹ ਰੋਕੀ ਰੋਕੀ ਇੱਥੇ ਘੁਮਾ ਕੇ ਰੋਕ ਲਾ, ਮੂੰਹ ਕਰਾ ਦੇ ਇਹਦੇ ਕਨੀ। ਰੋਕ ਲਾ, ਰੋਕ ਲਾ, ਰੋਕ ਲਾ। ਕੈਮਰਾਮੈਨ ਕਨੀ ਕਰਦੇ ਮੂੰਹ, ਐ ਨਾ ਕਰ, ਇਹ ਇੱਥੇ ਰੋਕ ਲਾ। ਆ ਜੱਚਦੀ ਆ ਪੂਰੀ ਹੈ ਨਾ।
ਹਾਂਜੀ ਹਾਂਜੀ ਵੀਰੇ, ਪੂਰੀ ਅਸਲ ਬੂਰੀ ਆ।
ਆ ਲੈ ਆ, ਲਿਆ ਹੁਣ ਲਿਆ ਉਰਲੇ ਬੰਨੇ। ਆ ਪਿਓਰ ਬੂਰੀ ਚ ਆ ਗਈ। ਬਾਈ ਕਹਿੰਦਾ ਉਮਰ ਇਹਦੀ 10 ਮਹੀਨੇ ਕਹੀ ਆ, ਮੈਂ ਤੁਹਾਨੂੰ ਕਹਿੰਦਾ 8 ਮਹੀਨੇ, ਬਾਈ 8 ਤੋਂ 9 ਕਹਿੰਦਾ, ਵੀ ਤੁਸੀਂ 10 ਤੋਂ 11 ਮੰਨ ਲਿਓ।
ਹਾਂ, 10 ਤੋਂ 11 ਮੰਨ ਲਓ ਵੀਰੇ।
ਤੁਹਾਡੇ ਸਾਹਮਣੇ ਆ ਕੱਚੀ ਕੱਟੀ ਆ ਜਮਾ, ਥਣ ਸਿੰਗਲ 4 ਨੇ ਤੇ ਕਹਿ ਇਹ ਸਕਦੇ ਆ ਵੀ ਬੂਰੀ ਮੱਝ ਦੀ ਆ ਗਈ ਬਾਈ ਕਹਿੰਦਾ, ਤੇ ਚੰਗੀ ਆ ਗਈ। ਇੱਥੋਂ ਕਰੀ ਇਹਦੀ ਫੇਸ ਕੁਆਲਿਟੀ ਕਰਾ ਦੀ ਚੈੱਕ, ਇੱਥੋਂ ਮਾਰਦੀ ਕੈਮਰਾ। ਕਿੰਨੇ ਪੈਸੇ ਇਹਦੇ ਕੱਟੀ ਦੇ?
ਮੁੱਲ ਦਾ ਵੀਰੇ 32,000 ਕਰਦੇ ਆ, 28 ਦੀ ਦੇ ਦਾਂਗੇ ਜਮਾ ਫਿਕਸ, ਜਮਾ ਫਿਕਸ ਹੀ।
ਕਿੰਨੇ? ਜਮੀ ਜਾਇਜ਼ ਆ, ਜਮੀ ਫਿਕਸ ਜੀ। ਕਿੰਨੇ ਛੱਡ ਦਾਂਗੇ 28 ਚੋਂ?
28 ਚ ਛੱਡ ਦਾਂਗੇ ਥੋੜੇ, ਜਮੀ ਗਾਟਾ ਵਾਟਾ ਕਰਨੀ।
ਜਮੇ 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 ਕੰਮ ਜਮੇ ਜਾਇਜ਼ ਜੀ ਕਰਦੇ ਕੰਮ ਜਮੀ।
ਇੱਕੋ ਹੀ ਗੱਲ, 25,000 ਦੀ ਕੱਟੀ ਦੇ ਦਾਂਗੇ, ਪੂਰੇ 25 ਦੀ।
ਪੂਰੇ 25 ਦੀ ਹੈ ਨਾ, ਹੁਣ ਬਣ ਗਈ ਗੱਲ ਹਨਾ।
ਹਾਂਜੀ
ਲੈ ਸੱਜਣੋ, ਮੁੱਲ ਤੁਹਾਨੂੰ ਫਿਕਸ ਕਰਾਤਾ, ਫੋਨ ਲਾ ਕੇ ਤੁਸੀਂ ਐਂ ਦੱਸਣਾ ਵੀ ਕਿਹੜੇ ਪਿੰਡ ਭੇਜਣੀ ਆ, ਠੀਕ ਆ ਗੱਲ।
ਹਾਂ, ਮੁੱਲ ਚੋਂ ਮਾਨਤਾਨ ਨਹੀਂ ਹੋਣਾ ਇਹਦੇ ਚੋਂ।
ਹਾਂ, ਇਹ 25 ਦੀ ਹੋ ਜਾਣੀ ਆ। ਆਹ ਕੱਟੀ 15 ਦੀ ਕੱਟ ਕੇ ਆ ਵੱਡੀ ਝੋਟੀ ਕੱਲੀ ਲੱਖ ਦੀ ਰਹਿ ਜੂ, ਨਾਲ ਕੱਟੀ ਦੇਣੀ ਇੱਕ 15 ਦੀ।
ਹਾਂਜੀ ਹਾਂਜੀ,
ਤੇ ਆਹ ਬਾਈ ਕਹਿੰਦਾ ਨਾ ਵੱਡੀ ਮੱਝ ਚੰਗੇ ਦੁੱਧ ਦੀ ਮਾਲਕ, ਇਹ ਬਾਈ ਕਹਿੰਦਾ ਦੇ ਦਾਂਗੇ 1,65,000 ਦੀ।
65,000 ਦੀ ਵੀਰੇ।
ਹਾਂ, ਚੰਗਾ ਦੁੱਧ ਪਾਉਂਦੀ ਆ, ਕੁਆਲਿਟੀ ਬਹੁਤ ਕਮਾਲ ਦੀ। ਨੰਬਰ ਬੋਲ ਦਿਓ ਜੀ।
ਨੰਬਰ 7710779391, 77 93 91।
7710 9391। ਇੱਕ ਤੁਹਾਨੂੰ ਦਿਖਾਤੀ ਬੂਰੀ ਕੱਟੀ, ਇੱਕ ਦਿਖਾਤੀ ਤੋਕੜ ਗੱਬਣ ਫੁੱਲ ਵੱਡੀ, ਤੇ ਇੱਕ ਆਹ ਤੁਹਾਨੂੰ ਇਹ ਮੰਨ ਲਓ ਵੀ ਤੋਹਫਾ ਪੀਸ ਹੀ ਦਿਖਾਤਾ ਬਾਈ ਕੋਲੋਂ। ਪਿੰਡ ਆ ਗਿਆ ਸੱਜਣੋ ਬਾਈ ਦਾ ਕਾਨੇ ਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।